ਕੀ ਨਾਮ ਤੁਹਾਡਾ?
ਪਿੰਡ ਜੀ ਸਾਡਾ ਵਿਰਕ ਖੁਰਦ ਹੈ, ਜਗਦੇਵ ਸਿੰਘ ਨਾਮ ਹੈ ਜੀ ਸਾਡਾ।
ਕੀ ਮਾਮਲਾ ਜਿੱਥੇ ਆਏ ਹੋ?
ਸਾਡਾ ਇਸ ਸੋਸਾਇਟੀ ਦੇ ਵਿੱਚ ਲੱਖਾਂ ਰੁਪਏ ਦਾ ਗਬਨ ਹੋਇਆ ਹੋਇਆ ਜੀ, ਜਿਹਦੇ ਉੱਤੇ ਸਾਡਾ ਇੱਕ ਈਸੀ ਅਕਾਊਂਟ ਆ। ਬੈਂਕ ਮੈਨੇਜਰ ਨੂੰ ਮੈਂ ਕਹਿ ਚੁੱਕਾ, ਮੇਰਾ ਜੋ ਵੀ ਚੈੱਕ ਬੁੱਕ ਬਣੀ ਹੁੰਦੀ ਆ, ਉਹਦੇ ਵਿੱਚ ਕਿਤੋਂ ਵੀ ਚੈੱਕ ਨਹੀਂ ਸਾਨੂੰ ਪ੍ਰਾਪਤ ਹੋਇਆ ਜੀ, ਵੀ ਇਹ ਕਿਉਂ ਭਰਾਇਆ ਜਾ ਰਿਹਾ। ਧੱਕੇ ਨਾਲ ਸਾਨੂੰ ਧਮਕੀਆਂ ਦੇ ਕੇ ਇਹ ਪੈਸਾ ਭਰਾਇਆ ਜਾ ਰਿਹਾ ਲੋਕਾਂ ਤੋਂ। ਅੱਜ ਸਾਨੂੰ ਵੀਹ ਵੀਹ ਸਾਲਾਂ ਤੋਂ ਮਾਂ ਬਾਪ ਕੇ ਬਜ਼ੁਰਗਾਂ ਚਲੇ ਜਾਣ ਬਾਅਦ ਚਿੱਠੀਆਂ ਕੱਢੀਆਂ। ਬੈਂਕ ਦਾ ਜਾਂ ਸੋਸਾਇਟੀ ਦਾ ਜਾਂ ਕਿਸੇ ਵੀ ਅਫਸਰਾਂ ਦਾ ਹੱਕ ਨਹੀਂ ਸੀਗਾ ਸਾਨੂੰ ਵੀ ਮਤਲਬ ਕਿ ਸਾਲ ਦੇ ਉੱਤੋਂ ਸਾਨੂੰ ਕੋਈ ਨੋਟਿਸ ਦੇਣ ਦਾ ਹੱਕ ਸੀਗਾ। ਅੱਜ ਸਾਨੂੰ ਸੱਤ ਸੱਤ ਸਾਲ ਸਾਲਾਂ ਤੋਂ ਦੁਆਰਾ ਸਾਰਾ ਵਿਆਜ ਜੋੜ ਕੇ ਸਾਨੂੰ ਲੱਖਾਂ ਰੁਪਏ ਮਤਲਬ ਸਾਤੋਂ ਵਸੂਲ ਰਹੇ ਆ।
ਹੁਣ ਵੀ ਕਿੱਥੇ?
ਸਾਨੂੰ ਹੈ ਅਸੀਂ ਅੱਜ ਹੀ ਸਾਨੂੰ ਏਆਰ ਸਾਹਿਬ ਨੇ ਬੁਲਾਇਆ ਸੀਗਾ ਜੀ।
ਹੁਣ ਵੀ ਕਿੱਥੇ ਆਏ ਸੀਗੇ?
ਏਆਰ ਸਾਹਿਬ ਜਦੋਂ ਬੁਲਾ ਲੈਂਦੇ, ਅਸੀਂ ਤਰੀਕ ਤੇ ਆ ਜਾਂਦੇ ਜੀ, ਬਸ ਮੁੜ ਜਾਂਦੇ। ਜਿਹੜੇ ਬਾਰ-ਬਾਰ ਗੇੜੇ ਲਵਾ ਰਹੇ ਆ ਜੀ, ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਭੁਪਿੰਦਰ ਸਿੰਘ, ਪਿੰਡ ਕਰਮਗੜ੍ਹ ਛਤਰਾ, ਵਿਰਕ ਖੁਰਦ ਦੀ ਸੁਸਾਇਟੀ ਦੇ ਸੰਬੰਧ ਵਿੱਚ ਬਿਆਨ ਦੇਣਾ ਚਾਹੁੰਦਾ ਹਾਂ।
ਕੀ ਮਾਮਲਾ ਕੀ ਸੀਗਾ?
ਮਾਮਲਾ ਸੁਸਾਇਟੀ ਦੇ ਵਿੱਚ ਇਹਨੇ ਘਪਲੇਬਾਜ਼ੀ ਦੱਸੀ ਹੈ ਜੀ, ਜਦੋਂ ਕਿ ਪਹਿਲਾਂ ਸੁਸਾਇਟੀ ਦੇ ਵਿੱਚ ਘਪਲੇਬਾਜ਼ੀ ਦੇ ਸੰਬੰਧ ਵਿੱਚ ਕੋਈ ਚੈੱਕ ਕਰਦਾ ਸੀ, ਗੁਰਮੀਤ ਕੌਰ ਸਾਨੂੰ ਖੁਦ ਫੋਨ ਕਰਦੀ। ਮੈਨੂੰ ਦੋ ਹਜ਼ਾਰ ਤੇਈ ਦੇ ਵਿੱਚ ਫੋਨ ਕੀਤਾ, ਮੈਂ ਉਸ ਟਾਈਮ ਸਾਈਕਲ ਤੇ ਜਾ ਕੇ ਇਹਦੇ ਨਾਲ ਜਾ ਕੇ ਸਾਰੀ ਰਿਕਾਰਡ ਚੈੱਕ ਕਰਾਈ। ਐਤਕੀ ਜਦੋਂ ਇਹਨਾਂ ਨੇ ਚੈੱਕ ਕੀਤਾ, ਇਹਨਾਂ ਨੇ ਮੈਨੂੰ ਕੋਈ ਫੋਨ ਨਹੀਂ ਦਿੱਤਾ, ਕੋਈ ਇਤਲਾਹ ਨਹੀਂ ਲਾਈ। ਹਾਲਾਂਕਿ ਮੈਂ ਇਹਨਾਂ ਨੂੰ ਗੁਰਮੀਤ ਕੌਰ ਨੂੰ ਦੋ ਤਿੰਨ ਵਾਰੀ ਕਹਿ ਚੁੱਕਾ ਵੀ ਜਦੋਂ ਤੁਸੀਂ ਕੀਤਾ ਸੀ, ਤੁਸੀਂ ਸਾਨੂੰ ਫੋਨ ਕਿਉਂ ਨਹੀਂ ਕੀਤਾ? ਆਖਿਆ ਜਦੋਂ ਸੈਕਟਰੀ ਸਾਹਿਬ ਜਾਂਦੇ ਆ ਉਦੋਂ ਗੁਰਮੀਤ ਕੌਰ ਨਹੀਂ ਪਹੁੰਚਦੀ, ਜਦੋਂ ਗੁਰਮੀਤ ਕੌਰ ਪਹੁੰਚ ਜਾਂਦਾ ਹੈ ਉਦੋਂ ਸੈਕਟਰੀ ਸਾਹਿਬ ਨੇ ਅੱਗੇ ਅੱਗੋਂ ਕਹਿੰਦੇ ਵੀ ਜਦੋਂ ਅਸੀਂ ਜਾਂਦੇ ਹਾਂ ਜਿੰਦੇ ਕੁੰਡੇ ਲੱਗੇ ਆ। ਜਦੋਂ ਜਿੰਦੇ ਕੁੰਡੇ ਲੱਗੇ ਆ ਤੇ ਫਿਰ ਉੱਥੇ ਘਪਲੇ ਦਾ ਨਿਸ਼ਾਨ ਕੀ ਤੇ ਹੋਇਆ, ਕਿਵੇਂ ਪੜਤਾਲ ਕੀਤੀ? ਇਹਦੀ ਸਹੀ ਰਿਪੋਰਟ ਪੜਤਾਲ ਹੋਣੀ ਚਾਹੀਦੀ। ਅਸੀਂ ਇਹਨਾਂ ਨੂੰ ਦਸ ਵਾਰੀ ਮਿਲ ਚੁੱਕੇ ਆ, ਅਸੀਂ ਚਿੱਠੀਆਂ ਗਾਹਾਂ ਵੀ ਲਿਖ ਚੁੱਕੇ ਹਾਂ, ਸਾਡੀ ਕਿਸੇ ਨੇ ਕੋਈ ਸੁਣ ਨਹੀਂ ਰਿਹਾ। ਪੁੱਛ ਪੜਤਾਲ ਕਰ ਰਹੇ ਹਾਂ, ਕੋਈ ਪੜਤਾਲ ਨਹੀਂ ਹੋ ਰਹੀ ਇਹਦੀ। ਅਸੀਂ ਡੀਸੀ ਸਾਹਿਬ ਨੂੰ ਉਦੋਂ ਮਿਲਣਾ ਸੀ, ਡੀਸੀ ਸਾਹਿਬ ਉਦੋਂ ਚਲੇ ਗਏ। ਚਲੋ ਮੈਂ ਉੱਥੇ ਮੰਤਰੀ ਸਾਹਿਬ ਆਏ ਸੀ, ਅਸੀਂ ਮਤਲਬ ਡੀਸੀ ਸਾਹਿਬ ਨੂੰ ਮਿਲਣਾ ਸੀ, ਉਹਦੇ ਡੀਸੀ ਸਾਹਿਬ ਸਾਨੂੰ ਮਿਲੇ। ਅੱਜ ਵੀ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ। ਅੱਜ ਸਾਨੂੰ ਦਸ ਤਰੀਕ ਪਾਈ ਸੀ, ਅੱਜ ਏਆਰ ਸਾਹਿਬ ਹਾਜ਼ਰ ਨਹੀਂ ਹੋਏ, ਅਸੀਂ ਹਾਜ਼ਰ ਹੋਏ ਆ। ਉਹਨਾਂ ਦਾ ਦਫ਼ਤਰ ਖਾਲੀ ਪਿਆ। ਸਾਨੂੰ ਤਰੀਕ ਅਸੀਂ ਹਰੇਕ ਵਾਰ ਤਰੀਕ ਤੇ ਆਉਣੇ, ਪਿਛਲੀ ਵਾਰ ਤਰੀਕ ਤੇ ਅਸੀਂ ਅਸੀਂ ਚਾਰ ਬੰਦੇ ਉਹਦੇ ਵੀ ਆਏ ਸੀ, ਉਹਦੇ ਵੀ ਨਹੀਂ ਉਹਦੇ ਤਰੀਕ ਅਸੀਂ ਸਾਨੂੰ ਦੇ- ਅੱਜ ਫੇਰ ਅਸੀਂ ਆਏ, ਏਆਰ ਸਾਹਿਬ ਨੇ ਸਾਨੂੰ ਫੇਰ ਤਰੀਕ ਨਹੀਂ ਪਾਈ। ਹੁਣ ਆਪ ਹਾਜ਼ਰ ਹੈ ਨਹੀਂ, ਅਸੀਂ ਤਰੀਕ ਤੇ ਫਿਰਦੇ ਹਾਂ, ਦਸ ਬੰਦੇ ਮਗਰ ਜੱਪ ਤੇ ਫਿਰਦੇ ਹਾਂ।
ਕਿੰਨੀ ਕੁ ਪਰੇਸ਼ਾਨੀ ਹੋਣੀ ਦੀ ਗੱਲ ਕਰੀਏ ਤਾਂ?
ਪਰੇਸ਼ਾਨੀ ਤਾਂ ਬਹੁਤ ਆ ਰਹੀ ਹੈ ਜੀ। ਅਸੀਂ ਹੁਣ ਪਰੇਸ਼ਾਨੀ ਹੁਣ ਜਦੋਂ ਜਦੋਂ ਸਾਨੂੰ ਕੋਈ ਪੜਤਾਲ ਦੇ ਵਿੱਚ ਕਿਸੇ ਨੂੰ ਪਤਾ ਨਹੀਂ, ਕੋਈ ਬੰਦੇ ਨੇ ਪੜਤਾਲ ਨਹੀਂ ਕੀਤੀ, ਸਾਡੇ ਸਾਹਮਣੇ ਪੜਤਾਲ, ਸਾਨੂੰ ਕੋਈ ਰਿਕਾਰਡ ਨਹੀਂ ਦਿੱਤਾ ਇਹਨਾਂ ਨੇ, ਕੋਈ ਮਹਿਕਮਾ ਦਾ ਕੋਈ ਦਿੰਦਾ ਨਹੀਂ, ਤੇ ਅਸੀਂ ਕੀ ਕਹਿ ਸਕਦੇ ਵੀ ਕੀ ਘਪਲਾ ਹੋਇਆ, ਕਿੰਨਾ ਘਪਲਾ ਹੋਇਆ, ਕਾਹਦੇ ਸੰਬੰਧ ਵਿੱਚ ਘਪਲਾ ਹੋਇਆ, ਰੇਹ ਦਾ ਹੋਇਆ, ਪੈਸੇ ਦਾ ਹੋਇਆ, ਕੀ ਸਬੂਤ ਹੈ ਸਾਨੂੰ ਕੀ ਹੋਇਆ ਕਿ ਸਾਨੂੰ ਕਹਿੰਦੇ ਸੰਤੇ ਸਰਸਾ ਦੇ ਵਿੱਚ ਕੇਸ ਦੇ ਵਿੱਚ ਫਸਾ ਰਿਹਾ ਕਿ ਕਮੇਟੀ ਰਲ ਕੇ ਖਾਧਾ, ਕਮੇਟੀ ਨੇ ਕਿ ਪ੍ਰਬੰਧਕ ਕਮੇਟੀ ਨੇ ਉਹਦੇ ਨਾਲ ਰਲ ਕੇ ਮਤਲਬ ਸਾਰਾ ਘਪਲਾ ਕਮੇਟੀ ਰਲ ਕੇ ਕਰ ਰਹੀ ਹੈ।
ਹੁਣ ਤੁਹਾਨੂੰ ਕੀ ਆਂਹਦੇ ਹੁਣ ਤੁਹਾਨੂੰ ਕੀ ਆਂਹਦੇ? ਤੁਸੀਂ ਉਦੋਂ ਸੀਗੇ ਮੈਂਬਰ ਕਮੇਟੀ ਦੇ?
ਕਮੇਟੀ ਦੇ ਮੈਂਬਰ ਹੁਣ ਵੀ ਹਾਜ਼ਰ ਆ ਮੈਂਬਰ ਕਮੇਟੀ ਦੇ। ਅਸੀਂ ਹੁਣ ਅਸੀਂ ਭੰਗ ਹੀ ਕਰਤੇ, ਹੁਣ ਅਸੀਂ ਤਾਂ ਆਮ ਲੋਕ ਕਰਕੇ ਰਹਿ ਗਏ, ਅਸੀਂ ਕਮੇਟੀ ਦੇ ਕਿੱਥੋਂ ਰਹਿ ਰਹਿ ਗਏ।
ਅੱਛਾ, ਕਿੰਨੇ ਟਾਈਮ ਦੀ ਗੱਲ ਹੈ ਇਹ?
ਇਹ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਘਪਲਾ ਦੱਸਿਆ ਸਾਨੂੰ ਕਿ ਅੱਠਵੇਂ ਮਹੀਨੇ ਦੇ ਵਿੱਚ ਜਾ ਕੇ ਸਾਨੂੰ ਨੋਟਿਸ ਕਰਦੇ ਵੀ ਤੋ ਇੱਕ ਕਮੇਟੀ ਦਾ ਘਪਲਾ ਹੋ ਗਿਆ, ਅੱਗੇ ਤੁਸੀਂ ਇਹਦੇ ਪੜਤਾਲ ਕੀਤੀ। ਜਦੋਂ ਸਾਨੂੰ ਮੁਅੱਤਲ ਹੀ ਕਰਦਾ ਸੀ ਪੜਤਾਲ ਕਰਦੇ ਹਾਂ। ਫਿਰ ਅਸੀਂ ਜਦੋਂ ਵੀ ਹਰੇਕ ਵਾਰ ਆਉਣਾ, ਅਸੀਂ ਕਹਿੰਦੇ ਵੀ ਜੋ ਕਿਸੇ ਨੇ ਵੀ ਕੀਤਾ ਤੁਸੀਂ ਉਹਤੇ ਪਰਚਾ ਦਰਜ ਕਰੋ, ਐਫ ਆਈ ਦਰਜ ਕਰੋ। ਕਿਉਂ ਨਹੀਂ ਕਰਦੇ? ਪਰਚਾ ਦਰਜ ਕਰੋ, ਕਿਉਂ ਨਹੀਂ ਪਰਚਾ ਕਰਦੇ, ਕਿਉਂ ਨਹੀਂ ਐਫ ਆਈ ਦਰਜ ਕਰਦੇ?
ਨਹੀਂ, ਪਰਚਾ ਦਰਜ ਹੋ ਗਿਆ ਸੈਕਟਰੀ ਦੇ?
ਪਤਾ ਨਹੀਂ ਹੁਣ ਹੋਇਆ ਕਿ ਨਹੀਂ ਹੋਇਆ, ਪਰ ਜਿਸ ਟਾਈਮ ਅਸੀਂ ਕਹਿੰਦੇ ਉਸ ਟਾਈਮ ਇਹਨਾਂ ਨੇ ਕੋਈ ਪਰਚਾ ਦਰਜ ਨਹੀਂ ਕੀਤਾ ਇਹਨਾਂ ਨੇ।
ਬਾਈ ਜੀ, ਤੁਸੀਂ ਕਹਿ ਰਹੇ ਹੋ ਡੀਸੀ ਬਠਿੰਡਾ ਨੂੰ ਵੀ ਮਿਲਣ
ਆਏ ਸੀ ਜੀ, ਪਰ ਡੀਸੀ ਸਾਹਿਬ ਉਹਦੇ ਜਦੋਂ ਮਿਲਣਾ, ਉਹਦੇ ਨਾ ਮੰਤਰੀ ਸਾਹਿਬ ਆਏ ਸੀ, ਡੀਸੀ ਸਾਹਿਬ ਸਾਨੂੰ ਮਿਲੇ ਹੀ ਚਲੇ ਗਏ ਜੀ।
ਨਹੀਂ, ਕੋਈ ਹੋਰ ਅਧਿਕਾਰੀ ਨੂੰ ਮਿਲੇ ਹੋ ਤੁਸੀਂ?
ਅਸੀਂ ਇਹ ਏਡੀਸੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦੇ ਕੇ ਆਂਦੀ ਸੀ, ਡੀਸੀ ਸਾਹਿਬ ਨੂੰ ਜਿਹੜੀ ਉਹ ਏਡੀਸੀ ਨੂੰ ਰਾਪਟਰ ਦਾ ਦਰਖਾਸਤ ਦੇਣੀ, ਪਰ ਉਹਤੇ ਸਾਨੂੰ ਹਜੇ ਪਤਾ ਨਹੀਂ ਕਾਰਵਾਈ ਹੋਈ ਜਾਂ ਨਹੀਂ ਹੋਈ। ਸਾਨੂੰ ਹਜੇ ਕੋਈ ਕਾਰਵਾਈ ਦੀ ਸਾਨੂੰ ਉਹ ਨੋਟਿਸ।
ਨਹੀਂ, ਦੁਬਾਰਾ ਨਹੀਂ ਤੁਸੀਂ ਮਿਲੇ ਡੀਸੀ?
ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਹਾਂ ਜੀ ਅਸੀਂ। ਦੋ ਵਾਰੀ ਡੀਸੀ ਸਾਹਿਬ ਨੂੰ ਆਏ, ਦੋਨੇ ਵਾਰੀ ਮੰਤਰੀ।
ਜਾ ਰਹੇ ਹੋ ਮਿਲਣ?
ਅੱਜ ਹੁਣ ਜਾ ਰਹੇ ਹਾਂ ਜੀ ਡੀਸੀ ਸਾਹਿਬ ਨੂੰ ਅਸੀਂ ਮਿਲਣ।
ਸਰ, ਗੁੱਡ ਨੇਮ ਆਪਕਾ?
ਹਾਂਜੀ, ਅ, ਤੇਜੇਸ਼ਵਰ ਸਿੰਘ, ਡਿਪਟੀ ਰਜਿਸਟਰਾਰ ਬਠਿੰਡਾ।
ਸਰ, ਇੱਕ ਮ- ਇਹ ਮਾਮਲਾ ਸਾਹਮਣੇ ਇਧਰ ਖੁਰਦ ਦਾ, ਕੀ ਮਾਮਲਾ ਹੈ?
ਅ, ਵਿਰਕ ਖੁਰਦ ਸਾਡੇ ਏ ਆਰ ਸਰਕਲ ਬਠਿੰਡਾ ਦੀ ਇੱਕ ਸੁਸਾਇਟੀ ਹੈ ਜੀ, cooperative agriculture primary agriculture society ਹੈ ਤੇ ਇਹ ਮ, ਇੱਕ ਬਾਈਫਰਕੇਟ ਹੋਈ ਹੋਈ ਹੈ। ਪਹਿਲਾਂ ਵਿਰਕ ਕਲਾਂ ਦੇ ਨਾਲ ਸੀਗਾ ਬਿਜ਼ਨਸ, ਆਫਟਰ that ਬਾਈਫਰਕੇਟ ਕਰਕੇ ਵਿਰਕ ਖੁਰਦ ਬਣਾਈ ਗਈ ਸੀ। ਇੱਥੇ ਸੈਕਟਰੀ ਸੀਗਾ ਪ੍ਰਿਤਪਾਲ ਸਿੰਘ ਤੇ ਜਨ ਅਸੀਂ ਇੱਕ ਕੁਆਟਰਲੀ ਫਿਜ਼ੀਕਲ ਵੈਰੀਫਿਕੇਸ਼ਨ ਕਰਾਉਂਦੇ ਹੁੰਦੇ ਆ। ਜਨਵਰੀ ਤੇਈ ਦਾ ਜਿਹੜੇ ਫਿਜ਼ੀਕਲ ਵੈਰੀਫਿਕੇਸ਼ਨ ਸੀ, ਉਹਦੇ 'ਚ ਕੁਝ ਸ਼ਾਰਟੇਜ ਆਈ ਸੀਗੀ ਸਟਾਕ ਦੇ ਵਿੱਚ। ਉਸ ਟਾਈਮ ਤੋਂ ਹੀ ਅ, ਇਹ ਬੰਦਾ ਡਿਫਾਲਟਰ ਹੋਇਆ ਹੋਇਆ ਜੀ, ਜਿਹੜਾ EMPLOYEE ਹੈ। ਤੇ ਜਿਹੜੀ ਇੱਥੇ ਮੈਨੇਜਿੰਗ ਕਮੇਟੀ ਸੀ, ਉਹਨਾਂ ਨੂੰ ਕਿਹਾ ਗਿਆ ਸੀ ਆਪਣੇ EMPLOYEE ਨੇ ਜੋ ਮਿਸਕੰਡਕਟ ਕੀਤਾ, ਮਿਸਐਪਰੋਪਰੀਏਸ਼ਨ ਕੀਤੀ ਆ, ਉਹਦੇ ਖਿਲਾਫ ਤੁਸੀਂ ਡਿਸਪਲਿਨਰੀ ਐਕਸ਼ਨ ਲਓ, but they fail to perform their duty. ਉਹਦਾ ਕਰਕੇ ਕਮੇਟੀ ਨੂੰ ਅਸੀਂ ਸੈਕਸ਼ਨ ਸਤਾਈ ਦੇ ਇੱਕ ਸਤਾਈ ਇੱਕ ਦੇ ਵਿੱਚ ਪਹਿਲਾਂ ਸਸਪੈਂਡ ਕੀਤਾ। ਆਫਟਰ that ਸਤਾਈ ਦੋ ਚ ਉਹਨੂੰ ਡਿਸਮਿਸ ਕੀਤਾ ਗਿਆ ਬਾਈ ਏ ਆਰ ਬਠਿੰਡਾ ਤੇ ਫਿਰ ਉੱਥੇ ਪ੍ਰਸ਼ਾਸਕ ਲਾ ਕੇ ਅਸੀਂ ਆਪਣੀ ਜੋ ਕਾਰਵਾਈ ਸੀ ਅ, ਉਹ ਪੂਰੀ ਕੀਤੀ ਹੈ। ਕਰੀਬ ਨੌਂ ਲੱਖ ਰੁਪਏ ਦਾ ਤਾਂ, ਪੌਣੇ ਦਸ ਲੱਖ, ਨੌਂ ਪਝੱਤਰ ਦੇ ਆਸ-ਪਾਸ ਅ, ਖਾਦ ਮਿਸਿੰਗ ਆਇਆ ਜੀ ਇੱਥੇ ਸੁਸਾਇਟੀ ਤੇ ਅਸੀਂ ਮੈਂਬਰਸ ਦੇ ਹਿਸਾਬ ਤਸਦੀਕ ਕਰਾਏ ਨੇ, ਨੌਂ ਦਸ ਲੱਖ ਰੁਪਏ ਦੇ ਕਰੀਬ ਹਿਸਾਬ ਤਸਦੀਕ 'ਚ ਡਿਫਰੈਂਸਸ ਪਾਏ ਗਏ ਨੇ। ਸੋ ਜੇ ਆਪਾਂ ਅਪਰੋਕਸੀਮੇਟ ਬਣਾਈਏ, ਕਰੀਬ ਵੀਹ ਕੁ ਲੱਖ ਰੁਪਏ ਦਾ ਇੱਥੇ ਇਹ ਪ੍ਰਿਤਪਾਲ ਸਿੰਘ ਗਬਨ ਕਰਕੇ ਗਿਆ। ਤਾਂ ਅਸੀਂ ਜੋ ਵੀ ਕਾਰਵਾਈ ਹੈ, ਐਸ ਪਰ ਆਪਣਾ ਐਕਟ ਐਂਡ ਆਰਸੀਐਸ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਕਰ ਰਹੇ ਹਾਂ। ਅਹ ਜਿਹੜੀ ਰੀਸੈਂਟਲੀ ਇੱਥੇ ਡਿਵੈਲਪਮੈਂਟ ਹੋਈ ਹੈ, ਜਨਵਰੀ ਫਸਟ ਵੀਕ ਦੇ ਵਿੱਚ ਅਸੀਂ ਇੱਥੇ ਐਫ ਆਈ ਆਰ ਵੀ ਦਰਜ ਕਰਾਈ ਹੈ ਅਹ ਤੇ ਕੱਲ ਗਿਆਰਾਂ ਤਰੀਕ ਨੂੰ ਪੁਲਿਸ ਡਿਪਾਰਟਮੈਂਟ ਦੇ ਨਾਲ ਟਾਈ ਅਪ ਕਰਕੇ ਜੋ ਪ੍ਰਮਾਈਸਿਸ ਤੋਂ ਇਹ ਪ੍ਰਾਈਵੇਟ ਪ੍ਰਮਾਈਸਿਸ ਤੋਂ ਆਪਦੇ ਤੋਂ ਹੀ ਰਨ ਕਰ ਰਹੇ ਸੀਗੇ ਸੁਸਾਇਟੀ, ਉਹਦਾ ਅਸੀਂ ਅ, ਮੋਤਬਾਰ ਬੰਦਿਆਂ ਦੀ ਹਾਜ਼ਰੀ 'ਚ ਵੀਡੀਓਗ੍ਰਾਫੀ ਕਰਕੇ ਪੁਲਿਸ ਹਾਜ਼ਰੀ ਦੇ ਵਿੱਚ ਅ, ਤਾਲੇ ਤੋੜ ਕੇ ਅਸੀਂ ਆਪਣਾ ਰਿਕਾਰਡ, ਪੋਸ ਮਸ਼ੀਨ ਤੇ ਜੋ ਵੀ ਸਟਾਕ ਹੈ, ਉਹ ਰਿਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਹੋਪਫੁਲੀ ਸਾਨੂੰ ਸਾਡੀ ਪੋਸ ਮਸ਼ੀਨ ਤੇ ਰਿਕਾਰਡ ਮਿਲ ਜਾਊਗਾ, ਸੋ that ਅਸੀਂ ਅੱਗੇ ਕਾਰਵਾਈ ਕਰ ਸਕੀਏ।
ਹੋਰ ਵੀ ਉਮੀਦ ਹੈ, ਜੇ ਆਪਾਂ ਖਿਚੜੀ ਜਿਹੜੀ ਮਸ਼ੀਨ ਮਿਲੀ ਹੈ, ਉਹ 'ਚ ਹੋਰ ਵੀ ਉਮੀਦ ਹੈ ਵੀ ਇਹ 'ਚ ਹੋਰ ਵੀ ਗਵਰਨਮੈਂਟ ਦੇ ਮਾਮਲਾ ਸੀ?
ਹੁਣ ਇਕੱਤੀ ਤਿੰਨ ਤੇ ਜਦੋਂ ਆਪਾਂ ਫਾਈਨੈਂਸ਼ੀਅਲ ਈਅਰ ਕਲੋਜ਼ ਕਰਦੇ ਆ, ਉਸ ਤੋਂ ਬਾਅਦ ਅਸੀਂ ਆਡਿਟ ਕਰਾਉਂਦੇ ਆ ਜੀ ਐਨੂਅਲੀ, ਤੇ ਜਦੋਂ ਆਡਿਟ ਹੁੰਦਾ ਹੈ ਤਾਂ ਡੈਫੀਨੇਟਲੀ ਅਸੀਂ ਇੱਕ ਕੰਕਰੀਟ ਫਿਗਰ ਤੇ ਕੰਸੋਲੀਡੇਟ ਕਰ ਸਕਾਂਗੇ ਵੀ total amount in cash and kind ਜੋ ਵੀ ਹੈ ਅਸੀਂ ਪਹੁੰਚ ਸਕਾਂਗੇ।
ਸੁਸਾਇਟੀ ਦੇ ਮੈਂਬਰ ਕਹਿ ਰਹੇ ਹੈਗੇ ਵੀ ਸਾਨੂੰ ਫਸਾਇਆ ਜਾ ਰਿਹਾ ਇਸ ਮਾਮਲੇ 'ਚ।
ਸੁਸਾਇਟੀ ਦੇ ਮੈਂਬਰਸ ਨੂੰ ਫਸਾਇਆ, ਉਹ ਆਲਰੇਡੀ ਫਸੇ ਹੋਏ ਨੇ। ਉਹ they are the people ਜਿਨ੍ਹਾਂ ਦੇ ਨਾਲ ਗਬਨ ਹੋਇਆ, ਜਿਨ੍ਹਾਂ ਨੇ ਆਪਣੀਆਂ ਵਸੂਲੀਆਂ ਭਰੀਆਂ ਤੇ ਉਹਨਾਂ ਨੂੰ ਉਹਨਾਂ ਦੀਆਂ ਵਸੂਲੀਆਂ ਪ੍ਰੋਪਰ ਬੈਂਕ ਵਿੱਚ ਨਹੀਂ ਪਹੁੰਚੀਆਂ, ਉਹ ਆਲਰੇਡੀ ਫਸੇ ਹੋਏ ਨੇ। ਅਸੀਂ ਤਾਂ ਜੋ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਪ੍ਰਿਤਪਾਲ ਸੈਕਟਰੀ ਨੇ ਤੇ ਇਹਨਾਂ ਨੇ ਅਣਜਾਣੇ ਦੇ ਵਿੱਚ ਉਹਨਾਂ ਤੇ ਟਰਸਟ ਕਰਕੇ ਗਲਤੀ ਕਰ ਲਈ ਆ, ਅਸੀਂ ਤਾਂ ਉਹ ਚੀਜ਼ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। We are making this case to conclusion ਵੀ ਕੀ ਹੋਇਆ ਕੀ ਹੈ। ਸੋ ਜਿਹੜਾ ਇਹ ਕਹਿਣਾ ਵੀ ਫਸਾਏ ਜਾ ਰਹੇ ਆ, ਸਾਡੀ ਕੋਈ ਇਹੋ ਜਿਹੀ ਇੰਟੈਂਸ਼ਨ ਨਹੀਂ ਹੈ। ਜੋ ਵੀ ਵਰਕਿੰਗ ਹੈ ਸੁਸਾਇਟੀ ਦੀ, ਉਹ ਕਲੀਅਰ ਹੋਵੇ, ਜਿੰਨਾ ਵੀ ਮਿਸਐਪਰੋਪਰੀਏਸ਼ਨ ਹੋਈ ਹੈ, ਐਂਡ ਜੋ ਵੀ ਉੱਥੇ ਕਲਪਰੇਟ ਰਿਸਪੌਂਸੀਬਲ ਨੇ, ਅਸੀਂ ਉਹਨਾਂ ਨੂੰ ਉਹਨਾਂ ਤੋਂ ਰਿਕਵਰੀ ਕਰ ਸਕੀਏ ਤੇ ਉਹਨਾਂ ਨੂੰ ਸਜ਼ਾ ਦੇ ਸਕੀਏ ਜੋ ਵੀ ਹੈ। ਦੈਟਸ.